ਜੀਵਨ ਕੁਮਾਰ, 350 ਨੇਸ਼ਨਲ਼ ਕਲੋਨੀ, ਭਾਮੀਆ ਕਲਾ, ਲੁਧਿਆਣਾ ਦਾ ਵਸਨੀਕ ਹਾਂ।
ਇੱਕ ਲੜਾਈ ਝਗੜਾ, ਕੀ ਪੂਰਾ ਮਾਮਲਾ ਕੀ?
ਅਰੇ ਮੈਂ ਕੰਮ ਤੋਂ ਵਾਪਸ ਆ ਰਿਹਾ ਸੀ, ਮੈਂ ਸਰਕਾਰੀ ਠੇਕੇਦਾਰ ਹਾਂ ਟਰਾਂਸਪੋਰਟ ਦਾ।
ਜੀ।
ਆਰਮੀ, ਪੁਲਿਸ, ਜੇਲ੍ਹ ਦਾ ਮੇਰੇ ਕੋਲ ਕੰਮ ਹੈ, ਸੀਡੀਪੀਓ ਵਗੈਰਾ ਦਾ। ਤੇ ਮੈਂ ਜਦੋਂ ਵੀ ਇੱਥੋਂ ਜਾਂਦਾ ਤੇ ਇੱਥੇ ਨਾ ਵਿੱਚ ਇਹਨਾਂ ਦੇ ਕਾਫੀ ਮੁੰਡੇ ਆਉਂਦੇ ਜਾਂਦੇ ਨੇ, ਪਤਾ ਨਹੀਂ ਕਾਹਦਾ ਕੰਮ ਕਰਦੇ, ਕੀ ਕਰਦੇ ਆ ਇਹ। ਤੇ ਹਰ ਵਾਰੀ ਨੂੰ ਕਹਿਣਾ ਪੈਂਦਾ, ਯਾਰ ਗੱਡੀ ਸਾਈਡ ਤੇ ਕਰਾ ਦਿਓ। ਜਿਹੜਾ ਵੀ ਬੰਦਾ ਆਉਂਦਾ, ਗੱਡੀ ਵਿੱਚ ਰੋਡ ਤੇ ਖੜੀ ਕਰਕੇ ਚੱਲ ਜਾਂਦੇ ਆ। ਕਈ ਵਾਰ ਤਾਂ ਅਸੀਂ ਉੱਤੋਂ ਦੀ ਘੁੰਮ ਕੇ ਆਈਦਾ ਵੀ ਯਾਰ ਕੰਮ ਤੇ ਜਾਣ ਲੱਗੇ ਕਾਹਨੂੰ ਕਿਸੇ ਨਾਲ ਐਵੇਂ ਬੋਲ ਬੁਲਾਰ ਕਰਨਾ, ਲਾਈ ਦੀ ਚੁੱਪਚਾਪ ਗਾਹਾਂ ਹੀ ਲੰਘ ਜਾਂਦੇ ਆ। ਵਾਪਸੀ ਆ ਰਿਹਾ ਸੀ, ਇੱਕ ਹਾਰਨ ਮਾਰੇ, ਦੂਜੇ ਹਾਰਨ ਤੋਂ ਉੱਪਰੋਂ ਗਾਲਾਂ ਕੱਢਣ ਲੱਗ ਗਏ। ਅਜੇ ਆਪਾਂ ਇਹਨੂੰ ਕੋਈ ਬੋਲਿਆ ਨਹੀਂ, ਸਾਰੇ ਆਂਢੀ ਗੁਆਂਢੀ ਨੂੰ ਪੁੱਛ ਲਓ, ਕੋਈ ਬੋਲਿਆ ਨਹੀਂ ਉਦੋਂ ਜਦੋਂ।
ਇਲਜ਼ਾਮ ਲਗਾਏ, ਕਹਿੰਦੇ ਵੀ ਤੁਸੀਂ ਗਾਲਾਂ ਕੱਢਣੀਆਂ ਸ਼ੁਰੂ ਕੀਤੀਆਂ ਜੀ।
ਤੇ ਮੇਰੇ ਆਂਢੀ ਗੁਆਂਢੀ ਪੁੱਛ ਲਓ, ਸਾਡੇ ਕੋਲ ਰਿਕਾਰਡਿੰਗ ਹੈ, ਉਹਨਾਂ ਕੋਲ ਵੀ ਰਿਕਾਰਡਿੰਗ ਹੋਏਗੀ ਨਾ। ਜੇ ਮੈਂ ਗਲਤ ਹੈ ਨਾ, ਮੈਨੂੰ ਸਜ਼ਾ ਜੋ ਬਣਦੀ
ਦੇ ਵਿੱਚ ਗੱਡੀਆਂ ਪਾਰਕਿੰਗ ਨੂੰ ਲੈ ਕੇ ਹੋਈ ਲੜਾਈ?
ਹਾਂਜੀ।
ਸਰ, ਇੱਕ ਚੀਜ਼ ਹੋਰ ਆ, ਕੋਈ ਪੁਰਾਣੀ ਰੰਜਿਸ਼?
ਨਹੀਂ, ਕੋਈ ਐਦਾਂ ਦੀ ਗੱਲ ਨਹੀਂ, ਕੋਈ ਕੁਝ ਨਹੀਂ। ਉਹਨਾਂ ਨੂੰ ਪੁੱਛ ਲੈਣਾ, ਕੋਈ ਹੈਗੀ ਸਾਡੀ ਪੁਰਾਣੀ ਰੰਜਿਸ਼?
ਕੁਝ ਉਹ ਮਕਾਨ ਦਾ ਜ਼ਿਕਰ ਕਰ ਰਹੇ ਆ ਕੁਝ।
ਸਾਡਾ ਮਕਾਨ ਨਾ ਕਰ, ਮਕਾਨ ਉਹਨਾਂ ਦਾ, ਜਿਹਨੂੰ ਮਰਜ਼ੀ ਲੈਣ ਉਹ। ਮਕਾਨ ਦੇ ਵਿੱਚ ਕਿੱਥੋਂ ਰਿਸ਼ਤਾ ਆ ਜਾਊਗਾ ਉਹਨਾਂ ਕੋਲ? ਜੇ ਉਹ ਮਕਾਨ ਚਾਹੁੰਦੇ, ਜਾਂ ਉਹਨਾਂ ਕੋਲ ਐਗਰੀਮੈਂਟ ਹੋਏਗਾ, ਜਾਂ ਉਹਨਾਂ ਕੋਲ ਬਿਆਨਾ ਹੋਏਗਾ, ਜਾਂ ਉਹਨਾਂ ਕੋਲ ਰਜਿਸਟਰੀ ਹੋਏਗੀ। ਸਾਡਾ ਮਕਾਨ ਨਾਲ ਕੋਈ ਇੱਦਾਂ ਕੋਈ ਗੱਲ ਨਹੀਂ ਸਾਡੇ ਨਾਲ।
ਪੁਲਿਸ ਮੌਕੇ ਪਹੁੰਚੀ ਸੀ?
ਨਹੀਂ, ਕੋਈ ਨਹੀਂ ਆਇਆ ਸਾਡੇ ਕੋਲ।
ਕੀ ਮੰਗ ਮੰਗ ਕੀ ਕਰਦੇ ਹੋ?
ਹੁਣ ਤੱਕ ਨਹੀਂ ਆਇਆ। ਮੰਗ ਕਰਦੇ ਹਾਂ ਕਿ ਜਿਹੜੇ ਇਹੋ ਜਿਹੇ ਲੋਕ, ਇਹਨਾਂ ਦੇ ਸਖਤ ਸਖਤ ਸਜ਼ਾ ਹੋਣੀ ਚਾਹੀਦੀ ਹੈ। ਅਗਰ ਮੈਂ ਕਿਤੇ ਵੀ ਦੋਸ਼ੀ ਹਾਂ ਤਾਂ ਮੇਰੇ ਤੇ ਜੋ ਬਣਦੀ ਕਾਰਵਾਈ ਹੋਣੀ ਚਾਹੀਦੀ ਹੈ। ਲੇਕਿਨ ਮੇਰਾ ਅਜੇ ਤੱਕ ਕਦੀ ਕੋਈ ਪੁਲਿਸ ਚਲਾਨ, ਅਸੀਂ ਆਰਮੀ ਔਰ ਪੁਲਿਸ ਫੈਮਿਲੀ ਬੈਕਗ੍ਰਾਉਂਡ ਤੋਂ ਆਏ, ਸਾਡਾ ਅਜੇ ਤੱਕ ਕੋਈ ਪੁਲਿਸ ਚਲਾਨ, ਕੋਈ ਪੁਲਿਸ ਕੇਸ, ਕੋਈ ਇੱਕ ਵੀ ਹੋਇਆ ਤੇ ਮੈਂ ਜ਼ਿੰਮੇਵਾਰ ਹਾਂ। ਮੈਂ ਸਰਕਾਰੀ ਠੇਕੇਦਾਰ ਹਾਂ, 24 ਘੰਟੇ ਡਿਸਪਲਿਨ ਦੇ ਵਿੱਚ ਰਹਿਣਾ ਸਾਡਾ।
ਕਿਹੜੇ ਥਾਣੇ ਸਰ ਕੰਪਲੇਂਟ ਦਿੱਤੀ?
ਜਮਾਲਪੁਰ ਦੇ ਕੇ ਆਏ ਜੀ।
ਅੱਛਾ, ਕੀ ਕਹਿੰਦੀ ਪੁਲਿਸ?
ਕੋਈ ਨਹੀਂ, ਉਹ ਕਹਿੰਦੇ ਜੀ ਰਿਪੋਰਟ ਆਏਗੀ, ਫਿਰ ਦੇਖਾਂਗੇ।
ਮੇਰਾ ਨਾਮ ਰਵਿੰਦਰ ਸਿੰਘ ਹੈ ਜੀ, son of Jalandhar Singh, National Colony Bhamian Kalan, academy Bhamian Kalan.
ਅੱਛਾ, ਕੀ ਗੱਲਬਾਤ ਆ, ਤੁਸੀਂ ਪ੍ਰੈਸ ਕਾਨਫਰੰਸ ਕਰ ਰਹੇ ਹੋ ਕਿ ਤੁਹਾਡਾ ਕਹਿੰਦੇ ਰਾਤੀ ਕੋਈ ਰੌਲਾ ਝਗੜਾ ਵੀ ਹੋਇਆ?
ਹਾਂਜੀ, ਸਾਡਾ ਜੀ ਮੇਰੀ ਇੱਕ ਗੱਡੀ ਦਰਵਾਜ਼ੇ ਦੇ ਅੱਗੇ ਖੜੀ ਸੀ, ਠੀਕ ਹੈ ਜੀ।
ਉਹ ਮੇਰੇ ਰਿਸ਼ਤੇਦਾਰਾਂ ਦੀ ਸੀ ਅਤੇ ਮੈਂ ਗੱਡੀ 'ਤੇ ਆਇਆ, ਮੈਂ ਆਪਦੀ ਗੱਡੀ ਪੂਰੀ ਸਾਈਡ 'ਤੇ ਲਗਾ ਕੇ ਅੰਦਰ ਆ ਗਿਆ ਜੀ। ਅਜੇ 10 ਕੁ ਮਿੰਟ ਮੈਨੂੰ ਆਏ ਨੂੰ ਹੋਏ ਸੀ, ਠੀਕ ਹੈ ਜੀ। ਅਤੇ ਇਹਨਾਂ ਦੀ ਗੱਡੀ ਆਈ ਹੈ, ਜਿਹੜੇ ਸੰਜੇ ਕੇ, ਇਹਨਾਂ ਦੀ ਗੱਡੀ ਆਈ ਹੈ, ਇਹਨਾਂ ਨੇ ਹੋਰਨ ਵਜਾਉਣਾ ਸ਼ੁਰੂ ਕਰਤਾ। ਤਾਂ ਮੈਂ ਦੇਖਿਆ ਉੱਤੋਂ ਦੀ, ਮੈਂ ਕਿਹਾ ਗੱਡੀ ਤਾਂ ਲੰਘਦੀ ਹੈ, ਠੀਕ ਹੈ ਜੀ। ਗੱਡੀ ਲੰਘਣ ਦਾ ਰਸਤਾ ਮੈਂ ਪੂਰਾ ਛੱਡ ਕੇ ਫਿਰ ਹੀ ਗੱਡੀ ਲਗਾਈ ਹੋਈ ਸੀ, ਠੀਕ ਹੈ ਜੀ। ਹੁਣ ਇਹਨਾਂ ਨੇ ਬੇਮਤਲਬ ਤੋਂ ਹੀ ਹੋਰਨ ਵਜਾਉਣੇ ਸ਼ੁਰੂ ਕਰਤੇ। ਚਲੋ ਅਸੀਂ ਇਹਨਾਂ ਦੀ ਗੱਡੀ ਕਢਵਾਈ ਵੀ ਹੈ, ਠੀਕ ਹੈ ਜੀ। ਮੇਰੇ ਮੰਮੀ ਆ, CCTV ਦੇ ਵਿੱਚ ਉੱਦਾਂ ਹੀ ਆ, ਇਹਨਾਂ ਦੀ ਗੱਡੀ ਨਿਕਲ ਗਈ ਆ ਬਿਨਾਂ ਸਾਡੀ ਗੱਡੀ ਸਾਈਡ ਕੀਤੇ, ਕਿਉਂਕਿ ਗੱਡੀ ਦਾ ਰਸਤਾ ਸੀ। ਗੱਡੀ ਲੰਘਣ ਤੋਂ ਬਾਅਦ ਇਹਨਾਂ ਨੇ ਸਾਡੇ ਗੇਟ ਦੇ ਅੱਗੇ ਆ ਕੇ, ਠੀਕ ਹੈ ਜੀ, ਗੇਟ ਦੇ ਅੱਗੇ ਆ ਕੇ ਇਹਨਾਂ ਨੇ ਗੱਡੀ ਰੋਕੀ ਹੈ। ਮੇਰੀ ਮਦਰ ਨੂੰ ਬਹੁਤ ਜ਼ਿਆਦਾ ਗਾਲੀ ਗਲੋਚ ਕਰਨ ਲੱਗ ਗਏ। ਮੈਂ ਨੀਚੇ ਆਇਆ ਜੀ, ਮੈਂ ਇਹਨਾਂ ਨੂੰ ਮਨਾ ਕੀਤਾ, ਮੈਂ ਕਿਹਾ ਜੀ ਗਾਲੀ ਗਲੋਚ ਨਾ ਕਰੋ ਮੰਮੀ ਨੂੰ, ਠੀਕ ਹੈ। ਅਤੇ ਚਲੋ ਜੋ ਵੀ ਹੈ ਗੱਲ, ਤੁਹਾਡੀ ਡਰਿੰਕ ਕੀਤੀ ਹੋਈ ਹੈ, ਠੀਕ ਹੈ, ਅਤੇ ਆਪਣਾ ਮਤਲਬ ਹੀ ਨਹੀਂ ਬਣਦਾ ਬਹਿਸ ਕਰਨ ਦਾ, ਕਿਉਂਕਿ ਤੁਸੀਂ ਬਹੁਤ ਜ਼ਿਆਦਾ ਡਰਿੰਕ ਕੀਤੀ ਹੈ। ਚਲੋ ਜੀ, ਇਹ ਗਾਲਾਂ ਕੱਢਣ ਲੱਗ ਗਏ, ਜਦ ਨੂੰ ਇਹਨਾਂ ਦੀ ਫੈਮਿਲੀ ਵੀ ਆ ਗਈ ਉੱਧਰੋਂ, ਇਹਦੀ ਵਾਈਫ ਆਈ ਹੈ, ਇਹਦਾ ਮੁੰਡਾ ਗੰਡਾਸੀ ਲੈ ਕੇ ਆਇਆ, ਠੀਕ ਹੈ ਜੀ। ਮੈਂ ਅਜੇ ਗੱਲ ਕਰਦਾ ਪਿਆ, ਮਾੜੀ ਮੋਟੀ ਸਾਡੀ ਜਿਵੇਂ ਕਿ ਗੱਲਬਾਤ ਬਹਿਸ ਚੱਲਦੀ ਹੈ, ਇਹਦਾ ਮੁੰਡਾ ਆਇਆ ਪਿਛਲੇ ਪਾਸੇ ਨੇ ਮੇਰੇ ਪਿੱਠ 'ਤੇ ਗੰਡਾਸੀ ਮਾਰੀ ਹੈ, ਠੀਕ ਹੈ ਜੀ। ਗੰਡਾਸੀ ਮਾਰੀ ਹੈ, ਇੱਥੋਂ ਜ਼ਿਆਦਾ ਆਪਣਾ ਜਿਹੜਾ ਤਕਰਾਰ ਹੋ ਗਿਆ ਇਹਨਾਂ ਦੇ ਨਾਲ, ਠੀਕ ਹੈ ਜੀ। ਹੁਣ ਇੱਥੋਂ ਕੀ ਹੈ, ਫਿਰ ਵੀ ਮੈਂ ਇਸ ਤੋਂ ਬਾਅਦ ਐਡਾ ਕੁ ਛੋਟਾ ਲੋਹੇ ਦਾ ਪੈਪ ਹੱਥ 'ਚ ਰੱਖ ਲਿਆ ਆਪਦੇ ਸੈਲਫ ਡਿਫੈਂਸ ਵਾਸਤੇ। ਮੈਂ ਕਿਹਾ ਜੀ ਕੋਈ ਮਾਰ ਨਾ ਜਾਵੇ ਫਿਰ ਆ ਕੇ। ਮੈਂ ਫਿਰ ਵੀ ਪਿੱਛੇ ਰੁਕ ਗਿਆ, ਠੀਕ ਹੈ ਜੀ। ਮੈਂ ਕਿਹਾ ਜੀ ਲੜਾਈ ਨਹੀਂ ਕਰਨੀ, ਮੈਂ ਫਿਰ ਵੀ ਟਾਲਿਆ, ਪਰ ਇਹ ਫਿਰ ਸਾਡੇ ਦਰਵਾਜ਼ੇ ਦੇ ਅੱਗੇ ਪੂਰਾ ਟੱਬਰ ਆ ਕੇ ਸਾਡੇ ਗਲ ਪਿਆ, ਸਾਡੀ ਕਾਰ ਦਾ ਸ਼ੀਸ਼ਾ ਤੋੜਿਆ, ਠੀਕ ਹੈ ਜੀ। ਉਸ ਤੋਂ ਬਾਅਦ ਜਿਹੜਾ ਇਹ ਸਾਡਾ ਟਕਰਾਅ ਹੋਇਆ।
ਕੋਈ CCTV ਤਸਵੀਰਾਂ ਵੀ ਸਾਹਮਣੇ ਆਈਆਂ?
ਜੀ, CCTV ਮੇਰੇ ਲੱਗੇ ਹੋਏ ਆ, CCTV ਦੇ ਵਿੱਚ ਸਾਰੀ ਫੋਟੋਜ਼ ਹੈ। ਜਿੱਦਾਂ ਪਹਿਲਾਂ 4, 4.5 ਮਿੰਟ ਮੇਰੀ ਮੰਮੀ ਨੂੰ ਗਾਲਾਂ ਕੱਢਦੇ ਰਹੇ ਨੇ, ਸਾਰੀ ਜੋ ਲੜਾਈ ਹੋਈ ਆ ਉਹ 4 ਮਿੰਟ ਦੀ, 4 ਮਿੰਟ 10 ਸਕਿੰਟ ਦੀ ਵੀਡੀਓ ਮੇਰੇ ਕੋਲੇ ਹੈ ਜੀ, ਠੀਕ ਹੈ ਜੀ।
ਅੱਛਾ, ਤੁਸੀਂ ਗਏ ਸੀ ਸਿਵਲ ਹਸਪਤਾਲ ਗਏ ਸੀ, ਕੋਈ ਮਾਮਲਾ?
ਜੀ, ਸਿਵਲ ਹਸਪੀਟਲ ਮੈਂ ਗਿਆ ਸੀਗਾ। ਮੇਰੇ ਇੱਕ ਤਾਂ ਇਹ ਬਾਂਹ ਦੇ ਉੱਤੇ ਟਾਕਾ ਬਹੁਤ ਜ਼ਿਆਦਾ, ਠੀਕ ਹੈ ਜੀ, ਪਿੱਠ ਦੇ ਉੱਪਰ ਹੈ, ਬਾਕੀ ਆ ਮਾੜਾ ਮੋਟਾ ਬੋਡੀ ਦੇ ਉੱਤੇ ਜਿਹੜੇ ਸਟੱਕ ਮਾਰਕਸ ਨੇ ਉਹ ਹੈਗੇ ਨੇ।
ਦੋਨੇ ਗੁੱਟ ਜ਼ਖਮੀ ਨੇ?
ਹਾਂਜੀ, ਦੋਨੋਂ ਤਰ੍ਹਾਂ ਜ਼ਖਮੀ ਨੇ, ਉਹਨਾਂ ਦੇ ਵੀ ਲੱਗੇ ਨੇ।
ਭਾਜੀ, ਮਾਮਲਾ ਕੀ ਹੈ, ਇੰਨੀ ਗੱਲ ਕਿਵੇਂ ਵਧੀ ਮਤਲਬ?
ਮਾਮਲਾ ਜੀ ਇਸ ਪ੍ਰਾਪਰਟੀ ਨੂੰ ਲੈ ਕੇ ਹੈ, ਠੀਕ ਹੈ ਜੀ। ਇਹ ਮੈਂ ਥੋੜ੍ਹਾ ਜਿਹਾ ਮੈਂ ਦੱਸ ਰਿਹਾ ਤੁਹਾਨੂੰ ਕਿ ਇਹ ਕੋਠੀ ਲਈ ਸੀ ਮੈਂ, ਠੀਕ ਹੈ ਜੀ। ਜਿਨ੍ਹਾਂ ਤੋਂ ਖਰੀਦੀ ਸੀ ਉਹਨਾਂ ਦੇ ਨਾਮ 'ਤੇ ਵੀ ਕੋਈ ਇਹ ਜ਼ਮੀਨ ਹੈ ਨਹੀਂ। ਮੈਂ ਪੈਸੇ ਦਿੱਤੀ ਬੈਠਾ 10-12 ਲੱਖ ਰੁਪਈਆ ਜੀ, 10-12 ਲੱਖ ਰੁਪਈਆ ਕੋਠੀ ਦੇ ਉੱਪਰ ਲਾ ਚੁੱਕਿਆ, ਪਰ ਮੇਰੇ ਨਾਮ ਰਜਿਸਟਰੀ ਨਹੀਂ ਹੋਈ। ਮੈਂ ਉਹਨਾਂ ਨੂੰ ਕਿਹਾ ਵੀ ਜਦੋਂ ਰਜਿਸਟਰੀ ਹੋਏਗੀ ਮੈਂ ਬਾਕੀ ਪੇਮੈਂਟ ਤੁਹਾਨੂੰ ਦੇ ਦਾਂਗਾ, ਠੀਕ ਹੈ ਜੀ, ਕੋਈ ਰੌਲਾ ਨਹੀਂ ਹੈ ਮੇਰਾ, ਠੀਕ ਹੈ। ਪਰ ਮੇਰੇ ਨਾਲ ਰਜਿਸਟਰੀ ਨਹੀਂ ਹੋ ਰਹੀ। ਉਹ ਇਸੇ ਚੀਜ਼ ਨੂੰ ਲੈ ਕੇ ਰੰਜਿਸ਼ ਕਦੀ ਕਿਸੇ ਤੋਂ ਕਦੀ, ਇਹ ਪਹਿਲਾਂ ਵੀ ਬਹੁਤ ਵਾਰ ਇਹ ਹੋ ਚੁੱਕਿਆ ਮੇਰੇ।
ਇਹ ਉਹੀ ਰੰਜਿਸ਼ ਹੈ?
ਹਾਂਜੀ, ਉਹੀ ਰੰਜਿਸ਼ ਹੈ ਅਤੇ ਇਹ ਪਹਿਲਾਂ ਵੀ ਦਰਖਾਸਤਾਂ ਥਾਣੇ ਜਾ ਚੁੱਕੀਆਂ ਨੇ ਇਸ ਚੀਜ਼ ਨੂੰ ਲੈ ਕੇ।
ਇਹ ਜਗ੍ਹਾ ਉਹਨਾਂ ਦੀ ਹੈ?
ਨਹੀਂ ਜੀ, ਜਗ੍ਹਾ ਮੇਰੀ ਹੈ, ਇਸ ਟਾਈਮ ਮੈਂ ਖਰੀਦੀ ਹੋਈ ਹੈ। ਮੇਰੇ ਕੋਲੇ ਆਹ ਬਿਆਨਾ ਜੀ, ਠੀਕ ਹੈ, ਆਹ ਬਿਆਨਾ ਮੇਰੇ ਕੋਲੇ ਹੈ, ਠੀਕ ਹੈ। ਜਿਸ ਦਿਨ ਹਾਜ਼ਰੀ ਲਵਾਈ ਸੀਗੀ, ਆਹ ਹਾਜ਼ਰੀ ਵਾਲੀ ਕਾਪੀ ਵੀ ਮੇਰੇ ਕੋਲੇ ਹੈ ਜੀ। ਜਿਸ ਦਿਨ ਰਜਿਸਟਰੀ ਦੀ ਡੇਟ ਹੁੰਦੀ ਹੈ, ਸਾਰੇ ਪ੍ਰੂਫ ਮੇਰੇ ਕੋਲੇ ਹੈ ਜੀ। ਕੋਠੀ 'ਤੇ ਪੈਸਾ ਲਾਇਆ ਵਿਦ ਬਿੱਲ ਮੇਰੇ ਕੋਲ ਰਿਕਾਰਡ ਹੈ।
ਅੱਛਾ, ਤੁਸੀਂ ਥਾਣੇ ਕੰਪਲੇਂਟ ਦੇ ਦਿੱਤੀ?
ਕਿਹੜਾ
ਨਹੀਂ, ਥਾਣੇ ਜੀ ਮੈਂ ਅਜੇ ਥਾਣੇ ਉਹ 100 ਨੰਬਰ 'ਤੇ ਹੀ ਫੋਨ ਕੀਤਾ ਸੀਗਾ ਜੀ, ਜਮਾਲਪੁਰ ਥਾਣਾ ਪੈਂਦਾ ਆਪਾਂ ਨੂੰ ਜੀ, ਠੀਕ ਹੈ। 100 ਨੰਬਰ 'ਤੇ ਫੋਨ ਕੀਤਾ ਸੀਗਾ ਜੀ, ਹਸਪੀਟਲ ਜਾ ਕੇ ਆਏ ਹਾਂ ਰਾਤ, ਹੁਣ ਅਸੀਂ ਥਾਣੇ ਜਾਵਾਂਗੇ।
ਕੀ ਮੰਗ ਕਰਦੇ ਹੋ?
ਮੰਗ ਇਹੀ ਪ੍ਰਸ਼ਾਸਨ ਤੋਂ ਕਰਦੇ ਹਾਂ ਕਿ ਦੇਖੋ ਜੀ, ਜੋ ਮੇਰੇ 'ਤੇ ਇਲਜ਼ਾਮ ਲੱਗ ਰਿਹਾ ਝੂਠੇ ਸੱਚੇ, ਠੀਕ ਹੈ ਜੀ, ਉਹ ਚੀਜ਼ ਨੂੰ ਨਾ ਦੇਖਿਆ ਜਾਵੇ। ਇਹ ਦੇਖੋ ਵੀ ਮੇਰਾ ਜਿਹੜਾ ਗਹਿਰਾਈ ਤੱਕ ਜਾ ਕੇ ਇਹਦਾ ਵੀ ਮੌਕਾ ਕੀ ਹੈ, 2018 ਤੋਂ ਰੌਲਾ ਚੱਲ ਰਿਹਾ। 2018 ਤੋਂ ਵਿੱਚ ਕਈ ਵਾਰ ਇਹ ਚੀਜ਼ਾਂ ਹੋ ਚੁੱਕੀਆਂ ਨੇ, ਜਿਵੇਂ ਕਿ ਕੋਈ ਜਾਣ ਪਛਾਣ ਦਾ ਹੋਵੇ ਉਹਨੂੰ ਮੂਹਰੇ ਕਰ ਦੇਣਾ, ਪਿੱਛੋਂ ਦੀ ਹੈਲਪ ਕਰਨੀ, ਸਾਹਮਣੇ ਨਾ ਆ ਕੇ ਕਰਨੀ, ਇਹੀ ਚੀਜ਼ਾਂ ਮੇਰੇ ਨਾਲ ਹੋਣ ਡੀਆਂ।
ਇਹਨਾਂ ਦਾ ਪ੍ਰਾਪਰਟੀ ਨਾਲ ਕੀ ਲੈਣ ਦੇਣਾ ਜੀ, ਥੋੜਾ ਜਿਹਾ ਦੱਸੋਗੇ?
ਬਸ ਜੀ, ਇਹ ਇਹਨਾਂ ਦਾ ਲੈਣ ਦੇਣ ਵਿੱਚ ਹੈ ਨਹੀਂ ਗਾ, ਪਰ ਇੰਟਰਫੇਰੈਂਸ ਇਹਨਾਂ ਦੀ ਇਹ ਹੈ ਕਿਉਂਕਿ ਉਹ ਬੰਦਾ ਵੀ ਰਾਤ ਆਇਆ ਸੀਗਾ, ਚਾਰ ਬੰਦੇ ਲੈ ਕੇ ਆਇਆ ਜਿਹਦੇ ਨਾਲ ਪ੍ਰਾਪਰਟੀ ਦਾ, ਉਹ ਰਲ ਕੇ, ਉਹ ਵੀ CCTV ਮੇਰੇ ਕੋਲ ਹੈਗੀ ਆ, ਮੈਂ ਪ੍ਰੋਵਾਈਡ ਕਰਾ ਦੂੰਗਾ। ਫਿਰ ਮੈਨੂੰ ਸਮਝ ਆਈ ਵੀ ਇਹ ਤਾਂ ਗੱਡੀ ਨੂੰ ਲੈ ਕੇ ਨਹੀਂ ਮਸਲਾ ਹੈਗਾ, ਗੱਡੀ ਪ੍ਰਾਪਰਟੀ ਦਾ ਮਸਲਾ।
ਰੰਜਿਸ਼ ਨੂੰ।
ਹਾਂਜੀ, ਪੁਰਾਣੀ ਰੰਜਿਸ਼ ਹੈ ਜਿਹੜੀ ਹੈ, ਇਹ ਪ੍ਰਾਪਰਟੀ ਨੂੰ ਲੈ ਕੇ ਆ।
ਵੀ ਪੁਰਾਣੀ ਰੰਜਿਸ਼। ਮੰਗ ਕੀ ਕਰਦੇ ਹੋ ਇਨਸਾਨ?
ਮੰਗ ਪ੍ਰਸ਼ਾਸਨ ਤੋਂ ਇਹ ਕਰਦਾ ਵੀ ਜਿਹੜਾ ਮੇਰਾ ਆਹ ਰੌਲਾ ਹੈਗਾ ਕੋਠੀ ਦਾ, ਜਿਹਦੇ ਨਾਮ ਨਹੀਂ ਹੈਗੀ, ਉਹਨਾਂ ਨੇ ਮੈਨੂੰ ਵੇਚੀ ਹੈ, ਜਿਸ ਬੰਦੇ ਦੇ ਪ੍ਰਾਪਰਟੀ ਨਾਮ 'ਤੇ ਨਹੀਂ, ਉਹਨਾਂ ਮੈਨੂੰ ਸੇਲ ਕਰਤੀ। ਹੁਣ ਜੀ ਇਹ ਰੌਲਾ ਹੈਗਾ ਵੀ ਮੈਨੂੰ ਕਾਰਵਾਈ ਕੀਤੀ ਜਾਵੇ, ਇਹ ਜਿਹੜਾ ਮੇਰਾ ਪ੍ਰੋਬਲਮ ਹੈ ਸੋਲਵ ਕੀਤੀ ਜਾਵੇ।